ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Raja Kotli ਨੇ। ਤੁਹਾਨੂੰ ਦੱਸ ਦੇਈਏ ਕਿ ਅੰਮ੍ਰਿਤਸਰ ਦੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਪਿੰਡ ਟੇਰੀ ਵਿੱਚੋਂ 3 ਹੈਂਡ ਗ੍ਰਨੇਡ ਅਤੇ 1.5 ਕਿਲੋ RDX ਬਰਾਮਦ ਹੋਇਆ ਹੈ। ਇਸ ਦੀ ਪੁਸ਼ਟੀ ਕਰਦੇ ਹੋਏ SHO Ajnala Harchand Singh Sandhu ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਅਸੀਂ ਕਿਸਾਨਾਂ ਨੂੰ ਖੇਤਾਂ ਵਿੱਚ ਪਈ ਪਰਾਲੀ ਨਾ ਸਾੜਨ ਦੀ ਅਪੀਲ ਕਰ ਰਹੇ ਸਾਂ। ਇਸ ਦੌਰਾਨ ਜਦੋਂ ਅਸੀਂ ਖੇਤਾਂ ਦੀ ਜਾਂਚ ਕਰ ਰਹੇ ਸਾਂ ਤਾਂ ਦੇਖਿਆ ਕਿ ਖੇਤ ਵਿੱਚ ਇੱਕ ਲਿਫਾਫੇ ਵਿੱਚ ਕੁਝ ਪਿਆ ਹੋਇਆ ਸੀ। ਜਦੋਂ ਉਸ ਨੂੰ ਖੋਲ੍ਹਿਆ ਗਿਆ ਤਾਂ ਉਸ ਵਿੱਚ 1.5 ਕਿਲੋ RDX, ਇੱਕ ਮਦਰਬੋਰਡ, ਇੱਕ ਰਿਮੋਟ ਅਤੇ 3 ਹੈਂਡ ਗ੍ਰਨੇਡ ਮਿਲੇ। ਇਸ ਦੀ ਸੂਚਨਾ ਮੈਂ ਪਹਿਲੇ ਆਪਣੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਹੈ, ਜੋ ਬੰਬ ਨਿਰੋਧਕ ਦਸਤੇ ਨਾਲ ਮੌਕੇ ਤੇ ਪਹੁੰਚ ਰਹੇ ਹਨ ਤਾਂ ਜੋ ਇਸ ਨੂੰ ਨਿਸ਼ਕ੍ਰਿਯ ਕੀਤਾ ਜਾ ਸਕੇ। ਬਾਕੀ ਜਾਂਚ ਜਾਰੀ ਹੈ ਅਤੇ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਬਣੇਗੀ, ਉਹ ਕੀਤੀ ਜਾਵੇਗੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਅਜਨਾਲਾ ਦੇ ਵਿੱਚ ਇੱਕ ਟੇਰੀ ਪਿੰਡ ਦੇ ਵਿੱਚੋਂ ਖੇਤਾਂ ਦੇ ਵਿੱਚੋਂ ਜਿਹੜਾ ਆ ਹੈਂਡ ਗ੍ਰਨੇਡ ਤੇ ਕੁਝ ਜਿਹੜੇ ਆ RDX ਬਰਾਮਦ ਹੋਏ ਨੇ, ਜਿਹਨੂੰ ਲੈ ਕੇ ਕਾਫੀ ਜ਼ਿਆਦਾ ਏਰੀਆ ਦੇ ਵਿੱਚ ਚਰਚਾ ਹੋ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰਦਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖਦੇ ਪਏ ਹੋ DPC Punjabi, ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ।
ਅਸੀਂ ਅੱਜ ਸਟਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਤੋਂ ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤ ਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਪ੍ਰਤੀਤ ਹੁੰਦਾ ਸੀ, ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਧਮਾਕਾ ਖੇਜ਼ ਸਮੱਗਰੀ ਤੇ ਗ੍ਰਨੇਡ ਵਗੈਰਾ ਤੇ ਮਦਰਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਉਹ ਬਰਾਮਦ ਹੋਈਆਂ, ਜਿਸ ਬਾਰੇ ਮੈਂ ਤੁਰੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ BDS bomb disposal team ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ। ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਬਾਕੀ ਇਹ ਜਾਂਚ ਦਾ ਵਿਸ਼ਾ ਵਾ। ਇਹ ਬੜੀ ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ, ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹੜੀ ਇਹ ਮਾਨਯੋਗ DGP ਸਾਹਿਬ ਤੇ DIG ਸਾਹਿਬ ਤੇ SSP ਸਾਹਿਬ ਦੀਆਂ ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਦਾ ਹੀ ਨਤੀਜਾ ਵਾ। ਉਹਦੇ 'ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਸਫਲਤਾ ਮਿਲੀ ਆ। ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮੁਸਤੈਦੀ ਨਾਲ ਰੋਕਿਆ ਗਿਆ ਵਾ। ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ, ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਹਾਂ, ਉਹਦਾ ਨਤੀਜਾ ਵਾ। ਬਾਕੀ ਇਹ ਜਾਂਚ ਦਾ ਵਿਸ਼ਾ ਵਾ ਵੀ ਇਹ ਕਿੱਥੋਂ ਆਇਆ, ਕਿਹਨੇ ਲਿਆਂਦਾ, ਕੀ ਕਰਨਾ ਸੀ, ਕਿੱਥੇ ਵਰਤਣਾ ਸੀ, ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ।
ਗਿਣਤੀ ਕਿੰਨੀ ਸੀ ਭਾਜੀ? ਕਿੰਨੇ ਗ੍ਰਨੇਡ ਸੀ, ਕਿੰਨੀ RDX ਸੀ, ਥੋੜਾ ਵਿਸਤਾਰ ਨਾਲ ਦੱਸੋ।
3 ਗ੍ਰਨੇਡ ਆ ਜੀ ਤੇ RDX ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕਵਿਪਮੈਂਟਸ ਹੁੰਦੇ ਆ ਸਾਰੇ, ਬੈਟਰੀ ਵਗੈਰਾ, ਸੈੱਲ ਵਗੈਰਾ ਉਹ ਆ।